ਲਓ ਜੀ, ਅਕਸਰ ਹੀ ਅਸੀਂ ਆਪਣੇ ਬਜ਼ੁਰਗਾਂ ਦੇ ਕੋਲੋਂ ਕਹਾਵਤ ਸੁਣਦੇ ਹਾਂ ਕਿ ਜਾਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਇਸ ਦੀ ਇੱਕ ਤਾਜ਼ਾ ਉਦਾਹਰਨ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਇੱਕ ਪਾਸੇ ਕੁਦਰਤ ਦਾ ਕਹਿਰ ਵਰਸ ਰਿਹਾ ਸੀ, ਇੱਕ ਪਾਸੇ ਭਾਰੀ ਮੀਂਹ ਦੇ ਨਾਲ ਦਰਿਆਵਾਂ ਦੇ ਵਿੱਚ ਉਫਾਨ ਆਇਆ ਹੋਇਆ ਸੀ ਤੇ ਉਸ ਦੇ ਉੱਪਰ ਬਣੇ ਪੁਲ ਦੇ ਉੱਪਰੋਂ ਗੁਜ਼ਰਦੀ ਟ੍ਰੇਨ ਦੇ ਵਿੱਚ ਬੈਠੇ ਯਾਤਰੀਆਂ ਦੇ ਸਾਹ ਸੂਤੇ ਹੋਏ ਸੀ, ਪਰ ਇੱਕ ਪੁਲ ਦੇ ਹੇਠਾਂ ਖਿਸਕ ਜਾਣ ਤੋਂ ਬਾਅਦ ਵੀ ਇਹਨਾਂ ਯਾਤਰੀਆਂ ਦੀ ਜਾਨ ਬਚ ਗਈ ਹੈ। ਤਸਵੀਰਾਂ ਤੁਹਾਡੀ ਸਕਰੀਨ ਦੇ ਉੱਪਰ ਚੱਲ ਰਹੀਆਂ ਨੇ। ਪੰਜਾਬ ਦੇ ਪਠਾਨਕੋਟ ਇਲਾਕੇ ਦੇ ਵਿੱਚ ਪੈਂਦੇ ਦਰਿਆ ਦੇ ਉੱਪਰ ਬਣਿਆ ਪੁਲ ਜਿਹੜਾ ਉਹ ਲਗਾਤਾਰ ਚਰਚਾ ਦਾ ਵਿਸ਼ਾ ਬਣਿਆ ਹੋਇਆ ਸੀ, ਕਿਉਂਕਿ ਇਸ ਦੇ ਵਿੱਚ ਗੁਜ਼ਰਦਾ ਪਾਣੀ ਜਿਹੜਾ ਉਸ ਦੀਆਂ ਛੱਲਾਂ ਤੇ ਉਸ ਦੀ ਰਫ਼ਤਾਰ ਲੋਕਾਂ ਨੂੰ ਕਿਤੇ ਨਾ ਕਿਤੇ ਡਰਾਉਣ ਦਾ ਕੰਮ ਵੀ ਕਰ ਰਹੀ ਸੀ। ਪਰ ਇਸ ਦਰਿਆ ਦੇ ਉੱਪਰ ਬਣੇ ਪੁਲ ਦੇ ਉੱਪਰ ਗੁਜ਼ਰਦੀ ਟ੍ਰੇਨ ਦੇ ਵਿੱਚ ਬੈਠੇ ਯਾਤਰੀ ਜਦੋਂ ਉਹਨਾਂ ਦੇ ਸਾਹ ਸੂਤੇ ਪਏ ਸੀ, ਕਿਉਂਕਿ ਹੇਠਾਂ ਵਗਦੇ ਦਰਿਆ ਦੇ ਵਿੱਚ ਪਾਣੀ ਇੰਨੇ ਵੱਡੇ ਪੱਧਰ ਦੇ ਉੱਪਰ ਚੱਲ ਰਿਹਾ ਸੀ ਕਿ ਇਸ ਪੁਲ ਦੇ ਹੇਠਾਂ ਜਿਹੜਾ ਪਹਾੜ ਸੀ ਉਸ ਦਾ ਵੱਡਾ ਹਿੱਸਾ ਖਿਸਕ ਕੇ ਇਸੇ ਦਰਿਆ ਦੇ ਵਿੱਚ ਵਹਿ ਜਾਂਦਾ ਹੈ, ਪਰ ਉੱਪਰ ਜਾ ਰਹੀ ਟ੍ਰੇਨ ਦੇ ਵਿੱਚ ਬੈਠੇ ਯਾਤਰੀਆਂ ਦੀ ਜਾਨ ਨੂੰ ਕਿਸੇ ਵੀ ਤਰੀਕੇ ਦਾ ਖਤਰਾ ਨਹੀਂ ਬਣਦਾ। ਹਾਲਾਂਕਿ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਲੋਕਾਂ ਦੇ ਵੱਲੋਂ ਇਸ ਵੀਡੀਓ ਨੂੰ ਵੇਖ ਕੇ ਰੱਬ ਰੱਬ ਜ਼ਰੂਰ ਕੀਤਾ ਜਾ ਰਿਹਾ ਹੈ। ਤਸਵੀਰਾਂ ਬਿਲਕੁਲ ਹੈਰਾਨਕੁੰਨ ਨੇ। ਅਕਸਰ ਹੀ ਹਿਮਾਚਲ ਪ੍ਰਦੇਸ਼ ਦੇ ਵਿੱਚ ਜਦੋਂ ਭਾਰੀ ਭਰਕਮ ਬਾਰਿਸ਼ ਹੁੰਦੀ ਹੈ ਤਾਂ ਉਸ ਤੋਂ ਬਾਅਦ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਦਰਿਆਵਾਂ ਦੇ ਵਿੱਚ ਖਾਸ ਤੌਰ ਦੇ ਉੱਪਰ ਪਾਣੀ ਦਾ ਪੱਧਰ ਜਦੋਂ ਵੱਧਦਾ ਹੈ ਤਾਂ ਪੁਲ ਦੇ ਉੱਪਰ ਦੇ ਗੁਜ਼ਰਦੀਆਂ ਗੱਡੀਆਂ, ਵਾਹਨ ਜਿਹੜੇ ਨੇ ਉਹਨਾਂ ਦੇ ਮਨ ਦੇ ਵਿੱਚ ਵੀ ਕਿਤੇ ਨਾ ਕਿਤੇ ਖਦਸ਼ਾ ਜ਼ਰੂਰ ਬਣਦਾ, ਕਿਉਂਕਿ ਉਹਨਾਂ ਗੱਡੀਆਂ ਸਾਧਨਾਂ ਦੇ ਵਿੱਚ ਬੈਠੇ ਯਾਤਰੀ ਡਰਦੇ ਹੁੰਦੇ ਨੇ, ਘਬਰਾਉਂਦੇ ਹੁੰਦੇ ਨੇ ਕਿ ਜੇਕਰ ਕਿਸੇ ਵੀ ਤਰੀਕੇ ਦੇ ਨਾਲ ਕੋਈ ਐਦਾਂ ਦੀ ਆਪਾਤਕਾਲੀਨ ਸਥਿਤੀ ਬਣੀ ਜਾਂ ਫਿਰ ਕੋਈ ਹਾਦਸਾ ਵਾਪਰਿਆ ਤਾਂ ਇਸ ਛੱਲਾਂ ਮਾਰਦੇ ਪਾਣੀ ਦੇ ਵਿੱਚ ਡਿੱਗ ਕੇ ਉਹਨਾਂ ਦਾ ਜਾਨੀ ਤੇ ਮਾਲੀ ਨੁਕਸਾਨ ਹੋ ਸਕਦਾ ਹੈ। ਸੋ ਇਸ ਤਰੀਕੇ ਦੇ ਨਾਲ ਇਹ ਜਦੋਂ ਖਬਰ ਨਿਕਲ ਕੇ ਸਾਹਮਣੇ ਆਉਂਦੀ ਹੈ ਜਾਂ ਫਿਰ ਇਹ ਵੀਡੀਓ ਜਦੋਂ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੁੰਦੀ ਹੈ ਤਾਂ ਉਸ ਤੋਂ ਬਾਅਦ ਲੋਕਾਂ ਦੇ ਵੱਲੋਂ ਹੈਰਾਨ ਜ਼ਰੂਰ ਹੋਇਆ ਜਾਂਦਾ ਹੈ। ਲੋਕ ਹੈਰਾਨ ਤੇ ਪਰੇਸ਼ਾਨ ਤਾਂ ਕਰਕੇ ਸੀ ਕਿਉਂਕਿ ਪੁਲ ਦਾ ਵੱਡਾ ਹਿੱਸਾ ਜਦੋਂ ਟੁੱਟ ਕੇ ਇਸ ਦਰਿਆ ਦੇ ਵਿੱਚ ਡਿੱਗਦਾ ਹੈ, ਇਸ ਛੱਲਾਂ ਮਾਰਦੇ ਪਾਣੀ ਦੇ ਵਿੱਚ ਵਹਿੰਦਾ ਹੈ, ਤਾਂ ਉਸ ਵਕਤ ਕਿਸੇ ਨਾ ਕਿਸੇ ਤਰੀਕੇ ਇਸ ਟ੍ਰੇਨ ਦਾ ਵੀ ਇਸ ਦੇ ਵਿੱਚ ਡਿੱਗਣਾ ਹੋ ਸਕਦਾ ਸੀ, ਪਰ ਜਿਹੜਾ ਕਿ ਬਿਲਕੁਲ ਨਹੀਂ ਹੋਇਆ। ਕੁਦਰਤ ਦੇ ਵੱਲੋਂ ਜਿਵੇਂ ਹੱਥ ਦੇ ਕੇ ਇਸ ਟ੍ਰੇਨ ਦੇ ਵਿੱਚ ਬੈਠੇ ਯਾਤਰੀਆਂ ਦੀ ਜਾਨ ਬਚਾਈ ਗਈ ਹੋਵੇ, ਇੰਜ ਜਾਪਦਾ ਹੈ। ਬਾਕੀ ਤੁਸੀਂ ਇਸ ਖਬਰ ਦੇ ਬਾਰੇ, ਇਸ ਵੀਡੀਓ ਦੇ ਬਾਰੇ ਕੀ ਸੋਚਦੇ ਵਿਚਾਰਦੇ ਹੋ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਜ਼ਰੂਰ ਸਾਂਝੀ ਕਰਨਾ ਤੇ ਨਾਲ ਦੀ ਨਾਲ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਕਿ ਹੋਰਨਾਂ ਲੋਕਾਂ ਤੱਕ ਵੀ ਕੁਦਰਤ ਦੇ ਵੱਲੋਂ ਹੱਥ ਦੇ ਕੇ ਰੱਖਣ ਵਾਲੇ ਇਹਨਾਂ ਯਾਤਰੀਆਂ ਦੀ ਬਚਾਈ ਗਈ ਜਾਨ ਦੇ ਬਾਰੇ ਜਾਣਕਾਰੀ ਪਹੁੰਚ ਸਕੇ ਤੇ ਉਹ ਵੀ ਆਪਣੇ ਮਨ ਦੇ ਬਲਬਲੇ ਕਮੈਂਟ ਸੈਕਸ਼ਨ ਦੇ ਵਿੱਚ ਇਸ ਖਬਰ ਦੇ ਬਾਰੇ ਸਾਂਝੇ ਜ਼ਰੂਰ ਕਰਦੇ ਸਕਣ।